ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣਾ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਵਧੀਆ।
ਠੀਕ ਹੈ ਵੀਰੇ, ਠੀਕ ਹੈ।
ਨਾਮ ਤੇ ਐਡਰੈਸ ਬੋਲ ਦੇ।
ਨਾਮ ਗੁਰਮੇਲ ਸਿੰਘ ਜੀ, ਪਿੰਡ ਮੀਨੀਆਂ ਜੀ, ਜ਼ਿਲ੍ਹਾ ਮੋਗਾ ਜੀ, ਨਿਹਾਲ ਸਿੰਘ ਵਾਲਾ ਜੀ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਇੱਧਰ ਰਹਿ ਜਾਂਦਾ ਚੱਕਰ ਜੀ, ਇੱਧਰ ਬੋਡੇ ਆ ਜੀ, ਇੱਧਰ ਲੋਪੋ।
ਠੀਕ ਹੈ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਸਤੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਹੈ ਵੀਰੇ?
ਇਹ ਪਲੂਣ ਸੂਈ ਹੈ ਵੀਰੇ, ਇਹ ਪੰਜ ਤਰੀਕ ਦੀ ਸੂਈ ਵੀ ਹੈ, ਆਪਣੇ ਕੋਲ ਵੀਡੀਓ ਇਹਦੀ ਹੈਗੀ ਆ ਸਾਰਾ ਕੁਝ।
ਠੀਕ ਹੈ ਬਾਈ। ਤੇ ਅੱਜ ਅੱਜ ਉੱਨੀ ਤਰੀਕ ਹੋ ਗਈ।
ਤੇ ਆਹ ਤਾਜ਼ੀ ਸੂਈ ਵੀ ਹੈ ਇਹ।
ਠੀਕ ਆ ਬਾਈ, ਬਹੁਤ ਠੀਕ ਆ ਬਾਈ, ਓਕੇ ਆ ਬਾਈ ਕੋਲੇ ਵੀਡੀਓ ਹੈਗੀ ਆ।
ਤਾਂ ਆਹ ਦੇਖ ਲਓ, ਤਾਜ਼ੀ ਸੂਈ ਦੀ ਵੀਡੀਓ ਆਪਣੇ ਕੋਲ ਹੈਗੀ ਹੈ।
ਤੇ ਕਿੰਨਾ ਦੁੱਧ ਤਿਆਰ ਆ ਹੁਣ?
ਬੱਚਾ ਮਰ ਗਿਆ ਇਹਦਾ। ਦੁੱਧ ਇਸ ਟਾਈਮ ਇਹਦੇ ਥੱਲੇ ਦਸ ਕਿਲੋ ਕੰਡੇ ਵਾਲਾ ਹੈਗਾ ਵੀਰੇ।
ਠੀਕ ਆ ਬਾਈ, ਭਾਵੇਂ ਦੋ ਡੰਗ ਚੋਲੇ ਬਾਈ।
ਹਾਂਜੀ ਹਾਂਜੀ ਹਾਂਜੀ, ਠੰਡੀ ਸੀਲ ਬਹੁਤ
ਠੀਕ ਆ ਬਾਈ। ਆਰਡਰ ਨੇੜ ਤੋਂ ਚੈੱਕ ਕਰਵਾਉਂਦੇ, ਥਣ ਬਹੁਤ ਚੰਗਾ। ਮਿਲਦੀ ਕਿਵੇਂ ਆ ਫਿਰ ਇਹ?
ਮਿਲਦੀ ਹੈ ਯਾਰ। ਹੁਣ ਮੇਰਾ ਤਾਂ ਮੂਹਰਾ ਬਣਾਇਆ ਵਾ ਉਹ ਪਿਆ,
ਮੂਹਰਾ ਬਣਾਇਆ ਵਾ, ਠੀਕ ਆ, ਉਹ ਪਿਆ ਟੰਗਿਆ। ਠੀਕ ਆ, ਠੀਕ ਆ ਬਾਈ।
ਹਾਂ ਉਹ ਮੂਹਰੇ ਧਰ ਕੇ ਚੋ ਲਈਦੀ ਹੈ। ਹਾਂ
ਹੂੰ ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਸੂਈ ਸਵਾਈ ਆ ਬਾਈ।
ਉਹ ਖੜੇ ਕੋਈ ਨਾ, ਖੜੇ ਖੜੇ ਖੜੇ
ਤੇ ਬਾਕੀ ਤੋਰਾ ਇੱਕ ਨੰਬਰ, ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਮੜੀ ਲੈ।
ਕੀ ਮੁੱਲ ਆ ਬਾਈ ਜਾਇਜ਼ ਜਿਆਦਾ?
ਮੁੱਲ ਇਹਦਾ ਯਾਰ ਪੰਤਾਲੀ ਹਜ਼ਾਰ ਰੁਪਈਆ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ? ਮੋੜ ਲਿਆ ਬਾਈ। ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਤੋਕੜਾਂ ਵਾਲਾ ਹੀ ਮੁੱਲ ਅੱਜ ਤਾਂ ਹੁਣ।
ਹਾਂ, ਤੋਕੜਾਂ ਵਾਲਾ ਮੁੱਲ ਆ, ਜਮਾਂ ਜਾਇਜ਼ ਮੁੱਲ ਆ।
ਕਿਵੇਂ
ਫੇਸ, ਕੱਦ, ਬਰੀਡ, ਚਮਕ ਚਮਕ ਚੰਗੀ ਆ ਕਰਮ ਵਾਲੀ। ਕਿਆ ਬਾਤ, ਮੁੱਲ ਜਮਾਂ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਚਵਾਈ ਚਵਾਈ ਬਾਈ ਕਹਿੰਦਾ ਓਕੇ ਆ ਬਾਈ। ਮੂਰੇ ਤੇ ਮਿਲਦੀ ਆ, ਮੂਹਰਾ ਬਾਈ ਦਾ ਬਣਾਇਆ ਵਾ, ਟੰਗਿਆ ਪਿਆ ਬਾਈ ਮੂਰੇ ਤੇ ਮਿਲ।
ਠੰਡੀ ਠੁੰਡੀ ਤੇ ਚੱਟ ਚੱਟ ਕੇ ਕਰਤਾ।
ਠੀਕ ਠੀਕ ਆ ਬਾਈ।
ਹਾਂਜੀ,
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ, ਲੈ ਜਾਊਗੀ ਪੰਜ ਸੱਤ ਦਿਨ ਹਜੇ ਬੈਠ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਠੰਡੀ ਸੀਲ ਬਹੁਤ, ਦੁੱਧ ਚਵਾ ਦੂਗੀ ਪੰਦਰਾਂ ਕਿਲੋ ਆਰਾਮ ਦੇ, ਚੌਦਾਂ ਪੰਦਰਾਂ ਕਿਲੋ।
ਢਿੱਲ ਬੜੀ ਪਈ ਆ ਹਨਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਹਾਂ ਵੀਰੇ, ਠੰਡੀ ਸੀਲ ਹੈ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਜਰਸੀ ਆ ਨਾ, ਜਰਸੀ ਆ, ਵੱਡੇ ਕੱਦ ਵਾਲੀ ਬਾਈ।
ਜਰਸੀ ਹੈ ਵੀਰੇ, ਪੰਜਾਬ ਵਾਲੀ, ਪੰਜਾਬ ਵਾਲੀ ਜਰਸੀ।
ਹੂੰ ਫੇਸ ਦੀ ਬਿਊਟੀ ਦੇਖੋ, ਬੋਦੀ ਵਾਦੀ, ਟੋਆ ਟੋਆ ਬਹੁਤ ਚੰਗਾ। ਬਾਕੀ ਤੋਰਾ ਚੈੱਕ ਕਰ ਲਓ ਬਾਈ। ਜਰਸੀ ਬਰੀਡ ਆ, ਕਲਰ ਬਹੁਤ ਚੰਗਾ, ਅਸਲ ਜਰਸੀ ਵਾਲਾ ਕਲਰ ਆ। ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ, ਫੇਰ ਸੋਹਣਾ ਕਰ। ਤੋਰਾ ਚੈੱਕ ਕਰ ਲਓ, ਚਮਕ ਚਮਕ ਕਰਮ ਵਾਲੀ ਦੇ ਪੂਰੀ ਆ ਬਾਈ।
ਚਲੋ ਤੋੜ ਦਿੰਦੇ, ਆ ਜਾ ਆ ਜਾ।
ਕਿਆ ਬਾਤ। ਇਹਦਾ ਕੀ ਮੁੱਲ ਆ ਜਾਇਜ਼ ਆ?
ਇਹਦਾ ਮੁੱਲ ਆ ਤਾਂ ਹੁਣ ਯਾਰ ਮੈਂ ਜਾਇਜ਼ ਹੀ ਮੁੱਲ ਕਰਨਾ, ਬਾਹਠ ਹਜ਼ਾਰ ਰੁਪਇਆ ਮੁੱਲ ਹੈ ਇਹਦਾ।
ਚੱਕ ਬਾਈ, ਬਾਹਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ ਲੈ।
ਠੰਡੀ ਸੀਲ ਫੁੱਲ ਆ, ਕੱਚੀ ਕੱਚੀ ਆ, ਢਿੱਲਾਂ ਬਹੁਤ ਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਗਾ ਬਾਈ। ਤੋਰਾ ਇੱਕ ਨੰਬਰ, ਕੱਚੀ ਕੱਚੀ ਆ, ਥਣ ਹੀ ਬੜਾ ਚੰਗਾ ਲੱਗਿਆ, ਮੱਝ ਨਾਲ ਦਾ ਥਣ ਲੱਗਿਆ ਤੇ ਮੱਝ ਵਾਂਗੂ ਹੀ ਦੁੱਧ ਦੇਣਾ ਇਹਨੇ। ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊ।
ਜਰਸੀ ਦੀ ਮੰਗ ਬਹੁਤ ਆ ਬਾਈ, ਲਾਹੂ ਬਹੁਤ ਯਾਰ ਹਨਾ, ਜਿਹੜੇ ਹਿਸਾਬ ਨਾਲ ਢਿੱਲਾ ਢੁੱਲਾ ਦਿਖਾਉਂਦੀ ਹੈ ਨਾ, ਲਾਹੂ ਵੀ ਬਹੁਤ ਬਾਈ।
ਹਾਂ ਹਾਂ ਵੀਰੇ, ਢਿੱਲਾ ਢਿੱਲਾ ਬਹੁਤ ਲੇਵਾ ਬਹੁਤ ਆ ਬੱਚੀ।
ਹੂੰ, ਲੇਵਾ ਬਹੁਤ।
ਹੂੰ ਦੇਖ,
ਅੱਗੇ ਬਾਈ ਤਿੰਨ ਨੰਬਰ ਕਿਹੜਾ ਸੂਆ?
ਇਹ ਤਾਜੀ ਸੂਈ ਅੱਜ ਸੁਬਾਹ ਹੀ ਕੱਢੇ ਬਾਈ, ਆਹ ਬੱਚੀ ਦਿੱਤੀ ਇਹਨੇ ਸੁਬਾਹ,
ਬੱਚਾ ਬੱਚੀ ਦਿੱਤੀ ਆ, ਬੱਚੀ ਚੰਗੀ ਆ ਨਾ, ਬੱਚਾ ਬੱਚੀ ਨੂੰ ਜਨਮ ਦਿੱਤਾ, ਬਹੁਤ ਚੰਗੀ ਬੱਚੀ ਆ ਬਾਈ।
ਬੱਚੀ ਬਹੁਤ ਵਧੀਆ। ਹਾਂ ਠੰਡੀ ਸੀ ਲੋਈ ਵੀ ਬਹੁਤ ਆ, ਜੇ ਮਰਜੀ ਬੈਠਾ ਰਹਿ ਲੈ।
ਠੀਕ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਿਆ ਠੀਕ ਆ।
ਡਾਕਟਰ ਆਏ ਆ, ਆਪਾਂ ਪਹਿਲਾਂ ਦੱਸ ਦਈਏ ਵੀ ਇਹ ਥਾਣ ਆਪਾਂ ਚਾਰੇ ਪਾਸ ਕਰਕੇ ਲਏ ਸੀਗੇ, ਸੜਕ ਪਤਲਾ ਜਿਹਾ ਦੁੱਧ ਮਾਰਿਆ ਤੇ ਹੁਣ ਆ ਪਾਣੀ ਜਾਉਣ ਲੱਗ ਗਿਆ ਦੁੱਧ ਯਾਰ।
ਹੂੰ, ਇੱਕ ਥਣ ਚੋਂ।
ਹਾਂ ਆਪਾਂ ਹੁਣ ਤਿੰਨਾਂ ਚ ਹੀ ਕਹਿ ਕੇ ਵੇਚਣੀ ਪੈਣੀ ਹੈ ਇਹ।
ਠੀਕ ਆ, ਠੀਕ ਆ ਬਾਈ।
ਨਹੀਂ
ਹੂੰ, ਬਾਈ ਕਹਿੰਦਾ ਚਾਹੇ ਤਿਲ ਮੰਨ ਲਿਓ, ਚੱਲ ਜ਼ਰੂਰ ਸਕਦਾ ਹੈ।
ਹਾਂ ਹਾਂ ਅੱਜ ਹੀ ਹੋਇਆ ਬਾਈ, ਬੋਲੇ ਇੱਕੋ ਬਰਾਬਰ ਮਾਰਦੀ ਸੀ, ਖੱਟਾ ਖੱਟਾ ਬੋਲਾ ਜਦੇ ਲਈ ਆ।
ਠੀਕ ਆ ਬਾਈ। ਹੂੰ, ਚਲੋ ਉਹ ਅੱਗੇ ਕਰਮ ਆ ਬਾਈ, ਤਿਲ ਮੰਨ ਕੇ ਸੌਦਾ ਕਰ ਲਿਓ, ਤਾਜ਼ੀ ਸੂਈ ਆ।
ਹਾਂ ਕਿਉਂ ਫਿਰ ਅਗਲਾ ਕਹਿੰਦਾ ਪਤਾ ਨਹੀਂ ਵੀਡੀਓ 'ਚ ਦੱਸਿਆ ਨਹੀਂ ਜਾਂਦਾ।
ਸਹੀ ਆ ਬਾਈ, ਸਹੀ ਆ, ਜ਼ਰੂਰੀ ਆ। ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਚਮਕ ਚਮਕ ਚੰਗੀ ਆ।
ਦੁੱਧ ਚਵਾ ਦਿੰਦੀ ਆ ਵੀਹ ਬਾਈ ਲੀਟਰ ਆਰਾਮ ਦਾ।
ਓਕੇ ਬਾਈ, ਚੰਗੇ ਰਿਕਾਰਡ ਵਾਲੀ ਆ ਕਰਮ ਵਾਲੀ। ਜਰਸੀ ਆ ਬਲੈਕ ਹਨਾ, ਜਰਸੀ ਆ ਬਲੈਕ, ਮੰਗ ਬਹੁਤ ਆ, ਮਿਲਦੀ ਘੱਟ ਆ।
ਹਾਂ
ਲੇਵਾ ਲੂਵਾ ਹੀ ਬਾਹਲਾ ਕਰਮ ਵਾਲੀ ਦਾ, ਥਣ ਬਹੁਤ ਚੰਗਾ ਲੱਗਿਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਠੰਡੀ ਬਹੁਤ ਠੰਡੀ ਸੀਲ ਆ, ਜੇ ਮਰਜੀ ਚੋਲਾ। ਹਾਂ
ਕਿਆ ਬਾਤ ਆ ਬਾਈ। ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਯਾਰ ਜਾਇਜ਼ ਪੰਤਾਲੀ ਹਜ਼ਾਰ ਰੁਪਏ ਹੀ ਹੈ, ਕਰ ਦਾਂਗੇ।
ਮਾਨਤਾਨ ਹੋ ਜਾ ਚੱਕ, ਜਮਾ ਜਾਇਜ਼ ਮੁੱਲ ਆ ਬਾਈ, ਪੰਤਾਲੀ ਹਜ਼ਾਰ ਰੁਪਇਆ ਮਾਨਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈੜ ਚੰਗੇ, ਲੇਵਾ ਲੂਵਾ ਬਹੁਤ ਚੰਗਾ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਹਾਏ ਪੁੱਤੇ ਬੱਚੀ ਹੈ।
ਬਾਕੀ ਬੱਚਾ ਵੀ ਮਗਰ ਬੱਚੀ ਆ ਬਾਈ, ਕਿਉਂ ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।